ਪਾਲਜੀਤ ਜੀ।
ਕਿੱਥੋਂ ਆਏ?
ਬਠਿੰਡਾ ਲੋਕਲ ਹੀ ਜੀ।
ਕੀ ਕਹਿਣਾ ਚਾਹੁੰਦੇ ਮੇਲੇ
ਅਸੀਂ ਮੇਲਾ ਬਹੁਤ ਵਧੀਆ ਹੈਗਾ, ਬੁੱਕਸ ਹੈਗੀਆਂ ਨੇ ਕਾਫੀ ਨੌਲੇਜ ਵਾਸਤੇ, ਬੱਚਿਆਂ ਦੇ ਵਾਸਤੇ ਅਸੀਂ ਕਾਫੀ ਲਈਆਂ ਨੇ ਤੇ ਬ- ਬਾਕੀ ਬੱਚਿਆਂ ਨੂੰ ਘੁਮਾਇਆ ਫਿਰਾਇਆ, ਸਾਗ ਸਰੋਂ ਦਾ ਨਾ, ਪੰਜਾਬੀ ਸਾਗ, ਮੱਕੀ ਦੀ ਰੋਟੀ ਹੈਗੀ ਆ, ਕਾਫੀ ਕੁਝ ਦੇਖਣ ਨੂੰ ਮਿਲਿਆ।
ਜੋ ਇੰਜੋਏ ਕੀਤੀ ਆ ਅਸੀਂ।
ਹਾਂ, ਖੂਬ ਇੰਜੋਏ ਕੀਤਾ।
ਘਰ ਦਾ ਸਾਗ ਤੇ ਮੱਕੀ ਦੀ ਰੋਟੀ।
ਲੱਗਦਾ ਵੀ ਜਿਵੇਂ ਪੁਰਾਣੇ ਮੇਲੇ ਸੁਣਨ ਵਿੱਚ ਆਇਆ, ਉਸ ਮੇਲੇ 'ਚ ਤੇ ਇਸ ਮੇਲੇ 'ਚ ਕੀ ਅੰਤਰ ਆ?
ਹਾਂ, ਪੁਰਾਣੀਆਂ ਕਾਫੀ ਚੀਜ਼ਾਂ ਨੇ ਘਰੇਲੂ, ਜਿਹੜੀ ਆਪਾਂ ਘਰੇ ਲੈ ਕੇ ਜਾ ਸਕਦੇ ਆ।
ਹਾਂਜੀ।
ਘਰੇ ਯੂਜ਼ਫੁਲ ਹੈਗੀਆਂ ਨੇ ਉਹ ਚੀਜ਼ਾਂ। ਜੀ, ਵੈਦ ਨੇਹਾ ਸ਼ਰਮਾ।
ਮੇਲੇ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਮੇਲੇ ਦੇ ਵਿੱਚ ਆ ਕੇ ਸਾਨੂੰ। ਬਹੁਤ ਹੀ ਸੋਹਣਾ ਮੇਲਾ ਹੈਗਾ। ਵੱਖ-ਵੱਖ ਤਰ੍ਹਾਂ ਤੋਂ, ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਨੇ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਖੁਦ ਆਪ ਵੀ ਖਰੀਦੀਆਂ ਨੇ ਤੇ ਬੱਚਿਆਂ ਨੇ ਇੰਜੋਏ ਕੀਤੀਆਂ ਨੇ।
ਜ਼ਿਆਦਾਤਰ ਲੇਡੀਜ਼ ਘਰਾਂ 'ਚ ਹੀ ਰਹਿੰਦੀਆਂ, ਲੱਗਦਾ ਉਹਨੂੰ ਮੇ- ਮੇਲਿਆਂ 'ਚ ਆਉਣਾ ਚਾਹੀਦਾ?
ਹਾਂਜੀ, ਮੇਲਿਆਂ 'ਚ ਆਉਣਾ ਚਾਹੀਦਾ ਹੈ। ਉਹਨਾਂ ਦਾ ਥੋੜਾ ਜਿਹਾ ਇੰਜੋਏ ਹੋ ਜਾਂਦਾ ਹੈ, ਮਾਈਂਡ ਸ਼ਾਰਪ ਜਿਹਾ ਹੋ ਜਾਂਦਾ ਉਹਨਾਂ ਦਾ। ਥੋੜੀ ਘਰ ਦੀ, ਜਿਵੇਂ ਆਪਾਂ ਸਾਰਾ ਦਿਨ ਘਰੇ ਕੰਮਾਂ ਦੇ ਵਿੱਚ ਬਿਜ਼ੀ ਰਹਿੰਦੇ ਹਾਂ, ਥਕਾਵਟ ਜਾਂਦੀ ਹੈ, ਉਹ ਆ ਕੇ ਉਰੇ ਲਹਿੰਦੀ ਹੈ ਥਕਾਵਟ ਉਹਨਾਂ ਦੀ। ਸੋ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਹੈ।
ਅ, ਮੋਬਾਈਲਾਂ ਤੋਂ ਵੀ, ਅੱਜ ਕੱਲ੍ਹ ਬਹੁਤ ਦੁਨੀਆ ਮੋਬਾਈਲ ਨਾਲ ਜੁੜੀ ਹੋਈ ਹੈ, ਲੱਗਦਾ ਉਹਦੇ ਤੋਂ ਵੀ ਦੂਰੀ ਬਣਾ ਕੇ ਰੱਖਣੀ ਚਾਹੀਦੀ?
ਹਾਂਜੀ, ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਫੋਨਾਂ ਤੋਂ। ਬੱਚਿਆਂ ਨੂੰ ਉੱਥੇ ਲੈ ਕੇ ਆਓ, ਦੇਖਣ ਨੂੰ ਬਹੁਤ ਕੁਛ ਹੈ, ਖੇਡਣ ਨੂੰ ਬਹੁਤ ਕੁਛ ਹੈ। ਬੱਚਿਆਂ ਦੇ ਲਈ ਕਾਫੀ ਤਰ੍ਹਾਂ ਦੇ ਝੂਲੇ ਲੱਗੇ ਹੋਏ ਨੇ।
ਔਰਤਾਂ ਦੇ ਲਈ ਖਰੀਦਦਾਰੀ ਦਾ ਸਮਾਨ ਵੀ ਬਹੁਤ ਹੈ, ਖਰੀਦਦਾਰੀ ਵੀ ਕੀਤੀ?
ਕਾਫੀ ਹੈਗਾ ਜੀ, ਕਸ਼ਮੀਰੀ ਸ਼ਾਲਾਂ, ਸੂਟ, ਜੁੱਤੀ, ਚੱਪਲ, ਵਾਹਵਾ ਕੁਛ ਹੈਗਾ ਉਰੇ।